ਇਹ ਖੜਾ ਯਾਰ ਆਪਣੇ ਕੋਲ ਕਲਮ ਵਾਲਾ ਬਾਜਰਾ, ਜਿਹੜਾ ਗੰਨੇ ਵਾਲਾ, ਦੇਖੋ ਗੰਨੇ ਵਾਂਗੂ ਮੋਟਾ। ਇਹ ਬੀਜੇ ਆਪਾਂ ਨੇ ਮਿੱਤਰੋ, ਤਿੰਨ ਵੈਰਾਈਟੀਆਂ ਤੀਆਂ ਆਪਣੇ ਕੋਲ। ਹੁਣ ਤੁਹਾਨੂੰ ਮੈਂ ਦਿਖਾਉਣਾ ਉਧਰ ਬੀਜਿਆ ਹੋਇਆ ਵੀ। ਲੈ ਵੀ ਮਿੱਤਰੋ, ਦੇਖੋ ਆਪਣਾ ਕਲਮ ਵਾਲਾ ਬਾਜਰਾ। ਇਹ ਇੱਕ ਕਿਆਰੇ 'ਚ ਇੱਕ 'ਚ ਆਪਾਂ ਨੇ ਕਲਮਾਂ ਲਾਤੀਆਂ। ਅੱਜ ਨੂੰ ਪੰਜਵਾਂ ਦਿਨ ਹੈ। ਦੋ ਕੁ ਕਨਾਲਾਂ ਆਪਾਂ ਨੇ ਸਿੱਟ ਕੇ ਸਿਆੜਾਂ 'ਚ ਉੱਤੇ ਮਿੱਟੀ ਪਾਤੀ ਦੀ, ਉਹ ਥੋੜਾ ਜਿਹਾ ਲੇਟ ਜੰਮੂ ਆ। ਜਿਹੜਾ ਆਪਣਾ ਕਲਮਾਂ ਲਾਉਂਦੇ ਆ, ਇਹ ਯਾਰ ਜਦੇ ਚੱਲ ਪੈਂਦੀਆਂ ਨੇ ਸਮਝੋ। ਆਹ ਦੇਖੋ, ਅੱਜ ਪੰਜਵਾਂ ਦਿਨ ਆ, ਦੇਖੋ ਬਾਹਰ ਨਿਕਲਣ ਲੱਗ ਗਈਆਂ ਵਿੱਚੋਂ। ਉਹ 5-7 ਦਿਨ ਲੇਟ ਹੋ ਜਾਂਦਾ, ਜਿਹੜਾ ਆਪਾਂ ਸਿਆੜਾਂ ਸਿੱਟ ਕੇ ਗੰਨੇ ਵਾਂਗੂ ਮਿੱਟੀ ਪਾ ਦਿੰਦੇ ਆ। ਦੇਖੋ ਸਾਰੀਆਂ ਕਲਮਾਂ ਚੱਲ ਪਈਆਂ। ਤੁਹਾਨੂੰ ਥੋੜਾ ਜਿਹਾ ਦੂਜਾ ਵੀ ਦਿਖਾਉਣਾ ਹੁਣ, ਜਿਹੜਾ ਸਿਆੜਾਂ ਤੇ ਮਿੱਟੀ ਪਾਈ ਆ। ਲਓ ਵੀ ਮਿੱਤਰੋ, ਆਹ ਪਾਈ ਆ ਆਪਣੇ ਸਿਆੜਾਂ ਤੇ ਮਿੱਟੀ। ਇਹ ਹੁਣ 5-7 ਦਿਨ ਬਾਅਦ ਵੱਧੇ ਲਊ ਯਾਰ ਉਹਦੇ ਨਾਲੋਂ। ਇਹਦੇ ਚ ਆਇਆ ਯਾਰ ਕੰਮ ਛੇਤੀ ਨਿਬੜ ਗਿਆ ਵੀ ਕਲਮਾਂ ਵੱਢਣ ਦੀ ਲੋੜ ਨਹੀਂ ਪਈ।